ਇਹ ਜੋ ਤਸਵੀਰਾਂ ਤੁਸੀਂ Aone Punjabi Tv ਤੇ ਦੇਖ ਰਹੇ ਹੋ, ਬੇਹੱਦ ਹੀ ਹੈਰਾਨ ਕਰ ਦੇਣ ਵਾਲੀਆਂ ਨੇ। ਜੀ ਹਾਂ, ਦੱਸ ਦਈਏ ਮਾਮਲਾ ਗੁਰਦਾਸਪੁਰ ਤੋਂ ਹੈ। ਗੁਰਦਾਸਪੁਰ ਥਾਣਾ ਸਿਟੀ ਦੇ ਵਿੱਚ ਵਧਾਈ ਮੰਗਣ ਦੇ ਏਰੀਏ ਨੂੰ ਲੈ ਕੇ ਖੁਸਰਿਆਂ ਵੱਲੋਂ ਦੋ ਤਰ੍ਹਾਂ ਦੇ ਖੂਬ ਹੰਗਾਮਾ ਕੀਤਾ ਗਿਆ। ਇਸ ਮੌਕੇ ਇੱਕ ਧਿਰ ਜਿਸ ਦੀ ਅਗਵਾਈ ਸੱਬੂ ਮਹੰਤ ਤੇ ਦੂਸਰੀ ਧਿਰ ਜਿਸ ਦੀ ਅਗਵਾਈ ਮੰਜਲੀ ਮਹੰਤ ਕਰ ਰਹੀ ਹੈ, ਦੋਵੇਂ ਧਿਰਾਂ ਇੱਕ ਦੂਸਰੇ ਦੇ ਇਲਾਕਿਆਂ ਦੇ ਵਿੱਚ ਜਾ ਕੇ ਲੋਕਾਂ ਤੋਂ ਵਧਾਈ ਮੰਗਣ ਦੇ ਨੂੰ ਲੈ ਕੇ ਝਗੜਾ ਦੇ ਚਲਦੇ ਗੁਰਦਾਸਪੁਰ ਥਾਣੇ ਪਹੁੰਚੀਆਂ, ਪਰ ਇੱਥੇ ਦੋਨਾਂ ਗਰੁੱਪਾਂ ਦੇ ਵਿੱਚ ਆਪਸ ਦੇ ਵਿੱਚ ਤਕਰਾਰ ਹੋ ਗਈ। ਇੱਕ ਧਿਰ ਨੇ ਜੋ ਕਿ ਗੁਰਦਾਸਪੁਰ ਏਰੀਏ ਨੂੰ ਲੈ ਕੇ ਆਪਣਾ ਦਾਅਵਾ ਕਰ ਰਹੀ ਹੈ ਤੇ ਉੱਥੇ ਹੀ ਆਪਣੇ ਆਰੋਪ ਵੀ ਲਗਾਏ ਨੇ ਕਿ ਬਾਹਰੋਂ ਆ ਕੇ ਸਾਡੇ ਇਲਾਕੇ ਦੇ ਵਿੱਚ ਵਧਾਈ ਮੰਗਦੇ ਨੇ, ਜਿਸ ਦੇ ਰੋਸ ਵਜੋਂ ਉਹਨਾਂ ਨੇ ਰੋਡ ਉੱਪਰ ਖੂਬ ਹੰਗਾਮਾ ਕੀਤਾ। ਤੁਸੀਂ ਵੀ ਦੇਖੋ ਮੌਕੇ ਦੀਆਂ ਤਸਵੀਰਾਂ।
ਕੋਈ ਨਹੀਂ, ਬਿਸਮਿੱਲਾ ਕਰਕੇ
ਗੁਰਦਾਸਪੁਰ ਚ Not allowed, Gurdaspur ਚ ਨਹੀਂ ਆਣਾ।
ਤੂੰ ਗਲਤ ਕਿਹਾ।
ਮੈਂ ਲਾਉਂਗਾ, ਮੈਂ ਬਾਹਰੋਂ ਤੇ ਮੈਂ ਗੁਰਦਾਸਪੁਰ
ਚੱਲ ਚੱਲ।
ਸਾਡੀ ਦੋਵਾਂ ਗੁੱਟਾਂ ਦੇ ਵੱਲੋਂ ਲੜਾਈ ਹੋ ਰਹੀ ਹੈ ਜੀ। ਹਾਂ, ਤੋਂ ਇਲਾਕੇ ਤੋਂ।
ਬਾਹਰੋਂ ਪਤਾ ਲੱਗੇਗਾ, 20 ਸਾਲ ਪਹਿਲੇ ਦਾ ਆਧਾਰ ਕਾਰਡ ਕਰਾਓ, ਪਤਾ ਲੱਗੇਗਾ।
40 ਸਾਲ ਜਾਓ ਨਾ, 40 ਸਾਲ ਤੁਹਾਡੇ ਆਉਣਗੇ ਬਾਬੇ।
ਬਾਬਾ, ਕੀ ਹੋਇਆ?
ਆਏ ਆਏ हैं, ਗੁਰਦਾਸਪੁਰ ਵਾਲੇ ਖੁਸਰੇ ਆਏ हैं, ਸਾਡੇ ਨਾਲ ਬਹੁਤ ਧੱਕਾ ਕਰ ਰਹੇ हैं। ਦੇਖੋ, ਏਦਾਂ ਨਾ, ਏਦਾਂ ਨਹੀਂ ਹੁੰਦਾ। ਅਸੀਂ ਦੀਵਾਲੀ ਬਾਜ਼ਾਰ ਮੰਗ ਰਹੇ हैं, ਏਦਾਂ ਕਰਕੇ ਦੇਖੋ, ਇਹ ਲੋਗ ਆਕਰ ਕੇ ਤੰਗ ਕਰ ਰਹੇ ਹਨ, ਬਾਰ ਬਾਰ ਆਨੇ।
ਕਰਾਓ ਸਾਰੇ ਪਰਚਾ ਕਰੋ।
ਕਰਾਓ ਸਾਰੇ ਤੇ, ਸਾਰਿਆਂ ਤੋਂ। ਹਾਂ, ਇਹ ਮਾਈ ਮੋਲੀਆਂ ਦੀ ਭੀਖ ਹੈ, ਇਹ ਮਾਤਾ ਦਾ ਪਰਦਾ ਹੈ, ਇਹ ਮਾਂ ਭਗਵਤੀ ਦਾ ਪਰਦਾ ਹੈ। ਜਦੋਂ ਇਹ ਪਰਦਾ ਨੰਗਾ ਕਰੋਗੇ ਨਾ ਤੇ ਤਬਾਹੀ ਤਬਾਹੀ ਹੋਏਗੀ ਲੋਕਾਂ ਦੀ।
ਚਲੋ ਚਲੋ।
ਖਤਮ, ਗੱਲ ਖਤਮ।
ਧਾਰੀਵਾਲ ਦੇ ਡੱਡਵਾਂ ਚੋਰ, ਦੀਨਾ ਨਗਰ ਦੇ ਚੋਰ ਗੁਰਦਾਸਪੁਰ ਦੇ ਗੂੰ ਖਾਣ ਆਏ ਆ। ਇਹਨਾਂ ਦੇ ਕੀ ਰਾਈਟ ਹੈ ਗੁਰਦਾਸਪੁਰ 'ਚ? ਅਸੀਂ ਗੁਰਦਾਸਪੁਰ ਦੇ ਖੁਸਰੇ ਆ। ਮੰਮੀ ਆ ਬਿਆਨ ਦੋ ਅਖਬਾਰ 'ਚ, ਆਪਣਾ ਰਿਪੋਰਟਰ ਆਏ ਆਪਣਾ।
आपके होते हुए हाथ कैसे लगाया हमारे मालक? हमारे गुरु को धक्का दिया, क्यों दिया?
ਮਾਰेंगे ये ਚੋਰ ਹੈ ਦੀਨਾ ਨਗਰ ਦੇ, ਧਾਰੀਵਾਲ ਦੇ ਡੱਡਵਾਂ ਦੇ।
ਲੁੱਲ ਕਟਾਏ ਕੋਈ ਅਸਰ ਨਹੀਂ ਹੈਗਾ।
ਕੋਈ ਅਸਲ ਨਹੀਂ ਆ।
ਸਾਰੇ ਸਾਰੇ
ਬਾਹਰ ਕੱਢੋ ਉਹਨਾਂ ਨੂੰ, ਬਾਹਰ ਕੱਢੋ ਉਹਨਾਂ ਨੂੰ, ਬਾਹਰ ਕੱਢੋ।
ਲੁੱਲ ਕਟਾਉਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੁੱਲ ਕਟਾਉਣਾ।
ਗੁਰਦਾਸਪੁਰ ਚ not allowed, Gurdaspur ਚ ਨਹੀਂ ਆਣਾ। ਮੈਂ ਲਾਉਂਗਾ ਬਾਹਰੋਂ ਤੇ ਮੈਂ ਗੁਰਦਾਸਪੁਰ।
ਚੱਲ ਚੱਲ।
ਸਾਡੀ ਦੋਵਾਂ ਗੁੱਟਾਂ ਦੇ ਵੱਲੋਂ ਲੜਾਈ ਹੋ ਰਹੀ ਹੈ ਜੀ। ਹਾਂ।
ਮੈਂ ਸ਼ੱਬੋ ਮਾਈ ਆ। ਹਾਂਜੀ, ਗੁਰਦਾਸਪੁਰ ਚ ਰਹਿੰਦੀ ਆ। ਸਲਾਮਾਬਾਦ ਮਹੱਲੇ ਮੇਰੀ ਕੋਠੀ ਆ। ਇਹ ਮੇਰਾ ਛੋਟਾ ਗੁਰਭਾਈ ਆ। ਅਸੀਂ ਬਾਜ਼ਾਰ ਮੰਗਦੇ ਪਏ ਆ। ਅਸੀਂ, ਸਾਡਾ ਸ਼ਹਿਰ ਹੈ, ਅਸੀਂ ਵਧਾਈਆਂ ਲੈਂਦੇ ਹਾਂ ਆਪਣੀਆਂ। ਇਹ ਧਾਰੀਵਾਲ ਤੋਂ ਆਉਂਦੇ ਆ ਖੁਸਰੇ, ਕੋਈ ਦੀਨਾਨਗਰ ਤੋਂ ਖੁਸਰੇ ਨੇ। ਇਹ ਆਪਣਾ ਆਪਣਾ ਸ਼ਹਿਰ ਮੰਗਣ, ਸਾਡੇ ਗੁਰਦਾਸਪੁਰ ਚ ਕੋਈ ਵਧਾਈ ਨਾ ਮੰਗੇ। ਅੱਜ ਮਸਲਾ ਇਹ ਗਿਆ, ਸਾਨੂੰ ਸਾਹਿਬ ਨੇ ਬੁਲਾਇਆ ਇੱਥੇ ਵੀ ਤੁਸੀਂ ਆਓ, ਉਹ ਆਏ ਦੇ ਨੇ ਤੇ ਗੱਲਬਾਤ ਕਰਨੀ ਹੈ। ਅਸੀਂ ਆਏ ਆ ਤੇ ਫਿਰ ਇਹ ਬਦਤਮੀਜ਼ੀ ਕਰਨ ਸ਼ੁਰੂ ਹੋ ਗਏ ਨੇ। ਥਾਣੇ ਦੇ ਵਿੱਚ
ਅਸੀਂ ਨਿਕਲ ਕੇ ਜਾ ਰਹੇ ਥੇ, ਇਹ ਬਦਤਮੀਜ਼ੀ ਕਰਨੇ ਚਾਲੂ ਕਰ ਦਿਏ।
ਹੱਥੋਂ ਪਾਈ ਕਰਨ ਲੱਗ ਪਏ।
ਹਾਥੋਂ ਪਾਈ, ਇਹਨਾਂ ਦਾ ਬੱਚੇ ਬੱਚੇ ਹਾਥੋਂ ਪਾਈ ਕਰਨੇ में ਖੜੇ ਹੋ ਗਏ। ਆਹੀ ਕਿਉਂ ਨਕਲੀ ਹੁੰਦੇ? ਆਹੀ ਗੁਰਦਾਸਪੁਰ ਦੇ ਹੈ, ਸਾਡਾ ਇੱਥੇ ਜਸਤੀ ਪੁਸਤੀ ਡੇਰਾ ਹੈ। ਆਹੀ ਇੱਥੇ ਰਹਿੰਦੇ, ਇਹ ਬਾਹਰੋਂ ਆਉਂਦੀ ਹੈ।
ਇਹ ਬਾਹਰੋਂ ਆਉਂਦੇ ਆ ਮੰਗਣ, ਇਹ ਕਹਿੰਦੇ ਅਸੀਂ ਜ਼ਬਰਦਸਤੀ ਮੰਗਣਾ ਹੈ।
ਇਹ ਦੀਨਾਨਗਰ ਤੋਂ ਆਉਂਦੇ।
ਹਾਂਜੀ, ਬੰਗਲਾਦੇਸ਼ੀ ਵੀ ਹੈਗੇ ਨੇ ਇਹਨਾਂ ਦੇ ਨਾਲ ਸਾਰੇ। ਇਹਨਾਂ ਦੀ ਇਨਕੁਆਇਰੀ ਕੀਤੀ ਜਾਵੇ ਜੇ ਇਹੋ ਜਿਹੇ ਕੰਮ ਕਰਨੇ ਆ, ਲੜਾਈ ਝਗੜੇ। ਉਹਨਾਂ ਨੇ ਕਿਹਾ ਵੀ ਦੀਵਾਲੀ ਤੋਂ ਬਾਅਦ ਤੁਹਾਡਾ ਫੈਸਲਾ ਹੋਏਗਾ।
ਹਾਂ,
ਦੀਵਾਲੀ ਤੋਂ ਬਾਅਦ ਆਪਣਾ ਆਪਣਾ ਬਰਾਦਰੀ ਇਕੱਠੀ ਕਰਿਓ ਤੇ ਆਪਣੇ ਪੈਲੇਸ 'ਚ ਪ੍ਰੋਗਰਾਮ ਕਰਿਓ ਤੇ ਸਾਨੂੰ ਵੀ ਬੁਲਾਇਓ ਤੇ ਫੈਸਲਾ ਕਰ ਦਿਆਂਗੇ।
ਫੈਸਲਾ ਕਰਨਾ। ਹਾਂਜੀ, ਹਾਂ
ਉਨੇ ਦਿਨ ਤੁਸੀਂ ਬਾਜ਼ਾਰ ਮੰਗਣਾ, ਲੜਾਈ ਝਗੜਾ ਕੋਈ ਨਹੀਂ ਕਰਨਾ ਤੇ ਇਹ ਬਾਜ਼ਾਰ ਨਹੀਂ ਮੰਗਣਗੇ, ਨਾ ਇਹ ਵਧਾਈਆਂ ਚੁੱਕਣਗੇ।
ਹਾਂ, ਨਹੀਂ ਨਹੀਂ।
ਮੈਂ ਬੋਲਦੀ ਮੰਜਲੀ ਮਹੰਤ, ਗੁਰਦਾਸਪੁਰ ਵਾਲੀ, ਦੀਨਾਨਗਰ ਵਾਲੀ, ਬਾਬੇ ਪ੍ਰਵੀਨ ਦੇ ਪਰਿਵਾਰ ਚੋਂ ਬੋਲਦੀ ਆ, ਉਹਨਾਂ ਦੀ ਪੋਤੀ ਬੋਲਦੀ ਹੈ। ਵੇਖੋ ਜੀ, ਸਾਡਾ ਸਮਾਂ ਬੜਾ ਟਾਈਮ ਹੋ ਗਿਆ, ਸਾਲ 2 ਸਾਲ ਦੇ ਹੋ ਚੱਲੇ ਆ ਸਾਡੇ ਇਹ ਏਰੀਏ ਦੇ ਕਰਕੇ। ਇਹ ਜਿਹੜੀ ਪਾਰਟੀ ਆ ਗੁਰਦਾਸਪੁਰ ਦੇ ਵਿੱਚ ਝਗੜਾ ਕਰਦੀ ਪਈ ਆ, ਠੀਕ ਹੈ ਜੀ। ਅਸੀਂ ਬਾਬੇ ਪ੍ਰਵੀਨ ਦੇ ਪਰਿਵਾਰ ਦੇ ਵਿੱਚੋਂ ਆ। ਇਹ ਪਾਰਟੀ ਪਠਾਨਕੋਟ ਤੋਂ ਆਈ ਹੈ। ਵੇਖੋ, ਇਹ ਸਾਡੇ ਨਾਲ ਇੱਥੇ ਕਹਿੰਦੇ ਆ ਵੀ ਇਹ ਤੁਸੀਂ ਇੱਥੇ ਮੰਗਣਾ ਨਹੀਂ ਹੈ। ਵੇਖੋ, ਮੰਗਣ ਨੂੰ ਕੋਈ ਵੀ ਨਹੀਂ ਰੋਕ ਸਕਦਾ। ਅਸੀਂ ਕਾਗਜ਼ਾਂ ਪ੍ਰੂਫਾਂ ਤੀਕਰ ਅਸੀਂ ਮਾਲਕ ਹਾਂ ਜੀ। ਕੋਈ ਅੱਜ ਦੇ ਨਹੀਂ, ਬਾਬਾ ਪ੍ਰਵੀਨ ਜੀ ਇੱਥੇ ਕਿੰਨੇ ਸਮਾਂ ਦੇ ਰਹਿੰਦੇ ਰਹੇ ਪਹਿਲੇ ਇਹ ਸ਼ਹਿਰ ਦੇ ਵਿੱਚ। ਹੁਣ ਉਹ ਗੁਰਦਾਸਪੁਰ ਦੇ ਵਿੱਚ ਵੀ ਮਾਲਕ ਹੈ, ਧਾਰੀਵਾਲ ਦੇ ਵੀ ਮਾਲਕ ਹੈ। ਪੱਪੀ ਪੂਰਾ ਹੋ ਗਿਆ। ਵੇਖੋ ਜੀ, ਪੱਪੀ ਦੇ ਹੁਣ ਜਦੋਂ ਇਹਨਾਂ ਕੋਲ, ਪੱਪੀ ਕੋਲ ਇਲਾਕਾ ਵੀ ਨਹੀਂ ਸੀ, ਜਦੋਂ ਸਾਡੇ ਗੁਰੂ ਜੀ ਇੱਥੇ ਰਹਿੰਦੇ ਰਹੇ ਆ। ਜਿਹੜੇ ਪ੍ਰਵੀਨ ਬਾਬਾ ਜੀ ਨਾ ਦੀਨਾਨਗਰ ਵਾਲੇ, ਉਹ ਪਹਿਲਾਂ ਗੁਰਦਾਸਪੁਰ ਦੇ ਵਿੱਚ ਹੀ ਰਹਿੰਦੇ ਸੀ ਤੋਂ 30 35 ਸਾਲ ਪਹਿਲਾਂ ਰਹੇ ਆ, ਉਹ ਪਹਿਲਾਂ ਦੇ ਰਹੇ ਆ। ਹਾਂਜੀ, ਕਾਫੀ ਸਾਲ ਪਹਿਲਾਂ ਇੱਥੇ ਰਹੇ। ਏਰੀਏ ਦਾ ਸਾਡਾ ਝਗੜਾ, ਉਹ ਆਏ ਵਾਰ ਸਾਨੂੰ ਇਹੀ ਕਹਿੰਦੇ ਅਸੀਂ ਤੁਹਾਨੂੰ ਮੰਗਣ ਨਹੀਂ ਦੇਣਾ, ਗੁੰਡਾਗਰਦੀ ਕਰਦੇ। SHO ਸਾਹਿਬ ਨੇ ਇਹੀ ਆਖਿਆ ਵਾ ਵੀ ਅਸੀਂ ਤੁਹਾਡਾ ਪੂਰਾ ਮਾਨ ਤਾਨ ਰੱਖਾਂਗੇ, ਪੂਰਾ ਇਨਸਾਫ ਕਰਵਾਵਾਂਗੇ, ਵੀ ਤੁਸੀਂ ਆਪਣੇ ਵੱਡੇ ਬਾਬੇ ਬੁਲਾ ਲਓ। ਵੱਡੇ ਬਾਬੇ ਬੈਠ ਕੇ ਜਿੰਨਾ ਟਾਈਮ ਦੀਨਾਨਗਰ ਵਾਲੇ ਪ੍ਰਵੀਨ ਬਾਬਾ ਜੀ ਤੋਂ ਪਠਾਨਕੋਟ ਵਾਲੇ ਰਾਜੀ ਮਹੰਤ ਨਹੀਂ ਬੋਲਦੇ, ਜਿਹੜੇ ਉਹਨਾਂ ਦੇ ਅੱਗੇ ਬੱਚੇ ਆ ਉਹ ਅੱਗੇ ਗੁੰਡਾਗਰਦੀ ਕਰਦੇ ਆ, ਜਿਹੜੇ ਉਹਨਾਂ ਕੋਲ ਹੋਰ ਆਏ ਆ, ਸ਼ਰੇਆਮ ਹੱਥੇ ਵੀ ਪੈਂਦੇ ਹੋ। ਇੱਥੇ ਆਪਣੇ ਥਾਣੇ ਦੇ ਵਿੱਚ ਉਹਨਾਂ ਕੋਲ ਕਲਿੱਪਾਂ ਵੀ ਹੈਗੀਆਂ ਵਾ। ਅਸੀਂ ਇਹੀ ਚਾਹੁੰਦੇ ਆ ਵੀ ਚਲੋ ਸਾਡੇ ਦੇਸ਼ ਵਾਸੀਆਂ ਵੀ, ਅਸੀਂ ਇਸ ਅਫਸਰ ਕੋਲ ਆਏ, ਬਹੁਤ ਵਧੀਆ ਉਹਨਾਂ ਨਾਲ ਸਾਡੇ ਨਾਲ ਗੱਲ ਕੀਤੀ, ਪਰ ਜਿਹੜੀ ਗੁੰਡਾਗਰਦੀ ਇਹ ਕਰਦੇ ਪਏ, ਵੇਖੋ ਬਾਬਿਆਂ ਦੀ ਲੜਾਈ ਹੁੰਦੀ, ਅਸੀਂ ਮੰਨਦੇ ਆ, ਬਾਬੇ ਬਾਬੇ ਲੜਨ, ਪਰ ਜਿਹੜੇ ਮੁੰਡੇ ਵਿੱਚ ਲੈ ਲੈ ਕੇ ਆਉਂਦੇ ਆ, ਠੀਕ ਹੈ ਜੀ, ਉਹ ਕੰਮ ਗਲਤ ਹੈ।
ਸਾਡੇ ਕੋਲ ਇੱਕ ਦਰਖਾਸਤ ਆਈ ਸੀਗੀ, ਜਿਹਦੇ ਵਿੱਚ ਇੱਕ ਧਿਰ ਜਿਹੜੀ ਹੈ ਉਹਨਾਂ ਨੇ ਦਰਖਾਸਤ ਦਿੱਤੀ ਸੀਗੀ ਕਿ ਜਿਹੜੀ ਦੂਜੀ ਪਾਰਟੀ ਹੈ ਇਹਨਾਂ ਦੀ ਮਹੰਤਾਂ ਦੀ ਜਿਹੜੀ ਕਿ ਉਹ ਕਹਿੰਦੇ ਵੀ ਸਾਡਾ ਗੁਰਦਾਸਪੁਰ ਸਾਡਾ ਏਰੀਆ ਤੇ ਦੂਜੇ ਮੰਗਦੇ ਇਹਦੇ ਵਿੱਚ। ਇਸ ਚੀਜ਼ ਨੂੰ ਲੈ ਕੇ ਦੋਨਾਂ ਧਿਰਾਂ ਨੂੰ ਬੁਲਾਇਆ ਗਿਆ ਸੀ। ਦੋਨਾਂ ਧਿਰਾਂ ਦੀ ਇੱਥੇ ਬਿਠਾ ਕੇ ਗੱਲਬਾਤ ਕਰਾਈ ਗਈ। ਬਟ ਉਹ ਇਹ ਚੀਜ਼ ਡਿਸਾਈਡ ਕਰਨੀ, ਉਹ ਇਹਨਾਂ ਦੇ ਜਿਹੜੇ ਬਜ਼ੁਰਗ ਆ ਉਹ ਡਿਸਾਈਡ ਕਰ ਸਕਦੇ ਵੀ ਕਿਹਨੂੰ ਕਿਹੜਾ ਏਰੀਆ ਦੇਣਾ। ਸੋ ਅਸੀਂ ਇਹਨਾਂ ਨੂੰ ਇਹੀ ਸੁਜੈਸਟ ਕੀਤਾ ਕਿ ਤੁਸੀਂ ਆਪਣੇ ਬਜ਼ੁਰਗਾਂ ਨੂੰ ਲੈ ਆਓ ਜਾਂ ਤੁਸੀਂ ਆਪਣੀ ਬਰਾਦਰੀ ਦੇ ਵਿੱਚ ਕਿਤੇ ਇਕੱਠੇ ਬਹਿ ਕੇ ਆਪਸ ਵਿੱਚ ਇਹ ਗੱਲ ਕਰ ਲਓ। ਸੋ ਉਹਨਾਂ ਨੂੰ ਇਹੀ ਆਸ਼ਵਾਸਨ ਦਿੱਤਾ ਕਿ ਆਪਸ ਵਿੱਚ ਲੜਾਈ ਨਹੀਂ ਕਰਨੀ ਔਰ ਜਲਦੀ ਤੋਂ ਜਲਦੀ ਆਪਣੇ ਜਿਹੜੇ ਆ ਆਪਣੇ ਇਕੱਠ ਕਰਕੇ ਤੇ ਆਪਣੇ ਪੱਧਰ ਤੇ ਜਿਹੜਾ ਹੈ ਇਸ ਚੀਜ਼ ਦਾ ਡਿਸਾਈਡ ਕਰ ਲੈਣ। ਔਰ ਨਾਲ ਇਹ ਵੀ ਚੇਤਾਵਨੀ ਵੀ ਦਿੱਤੀ ਗਈ ਵੀ ਜਿਹਨੇ ਲਾਅ ਐਂਡ ਆਰਡਰ the problem ਖੜੀ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਖਿਲਾਫ ਕਾਰਵਾਈ ਹੋਏਗੀ। ਇਹਦੇ ਵਿੱਚ ਇੱਕ ਸ਼ੰਭੂ ਮਹੰਤ ਹੈਗਾ ਜੀ, ਜਿਹਨਾਂ ਨਾਲ ਦਿਵਿਆ ਹੈਗੀ ਹੈ, ਔਰ ਦੂਜੇ ਪਾਸੇ ਜਿਹੜਾ ਦਾਵਾ ਇੱਕ ਨਹੀਂ, ਜਿਹੜੇ ਉਹ ਤਾਂ ਵੱਡੇ ਬਜ਼ੁਰਗ ਨੇ ਜੀ।
ਦਾਵਾ ਕਿਹੜਾ ਗਰੁੱਪ ਰਾਜੀ?
ਇੱਥੇ ਜਿਹੜੇ ਸਾਡੇ ਕੋਲ ਇੱਕ ਮੰਜਲੀ ਹੈ, ਇੱਕ ਜਿਹੜੀ ਮੰਜਲੀ ਮਹੰਤ ਦੀ ਪਾਰਟੀ ਹੈ ਤੇ ਦੂਜੀ ਹੈਗੀ ਦਿਵਿਆ ਮਹੰਤ ਦੀ ਪਾਰਟੀ। ਇਹਨਾਂ ਦੀ ਆਪਸ ਵਿੱਚ ਜਿਹੜੀ ਇਸ ਗੱਲ ਨੂੰ ਲੈ ਕੇ ਟੱਸਰ ਚੱਲ ਰਹੀ ਹੈ ਕਿ ਗੁਰਦਾਸਪੁਰ ਜਿਹੜਾ ਉਹ ਇੱਕ ਗੁਰਦਾਸਪੁਰ ਏਰੀਆ ਦਾ ਆਪਣਾ ਆਪਣਾ ਹੱਕ ਜਤਾ ਰਹੇ ਨੇ।